ਪੰਥਕ ਵੋਟ ਜ਼ਿਆਦਾ ਹੈ। ਇਹ ਇਲਜ਼ਾਮ ਜਿਵੇਂ ਹੁਣ ਤੁਸੀਂ ਇੱਕ ਬਿਆਨ ਦਿੱਤਾ ਸੀ।
ਸਾਡੇ ਦਿਲ ਦੇ ਬੜਾ ਨੇੜੇ ਹੈ, ਕੋਈ ਉਹ ਉਹ ਝੰਡਾ ਦੂਰ ਨਹੀਂ ਹੈ ਸਾਡੇ ਤੋਂ, ਲੇਕਿਨ ਹਾਂ ਅਸੀਂ ਉਸ ਸੋਚ ਦੇ ਖਿਲਾਫ ਹੈ ਜਿਹੜੀ ਦੇਸ਼ ਦੇ ਸੰਵਿਧਾਨ ਦੇ ਖਿਲਾਫ ਹੈ, ਜਿਹੜੀ ਦੇਸ਼ ਤੋਂ।
ਹੂੰ ਬਿਲਕੁਲ। ਹੂੰ
ਪੰਜਾਬ ਦੀ ਗੱਲ ਕਰੋ, ਕੋਈ ਇਤਰਾਜ਼ ਨਹੀਂ ਹੈ।
ਤੇ ਇੱਕ ਹੁਣੀ ਹੁਣੀ ਗੁਜਰਾਤ ਦੇ ਵਿੱਚ ਪ੍ਰਚਾਰ ਕਰਕੇ ਆਏ ਕੇਜਰੀਵਾਲ ਸਾਹਿਬ, ਇੱਕ ਉਹਨਾਂ ਦਾ ਬਿਆਨ ਬਹੁਤ ਵਾਇਰਲ ਹੋਇਆ, ਸ਼ਾਇਦ ਤੁਸੀਂ ਵੀ ਸੁਣਿਆ ਹੋਵੇਗਾ ਕਿ ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚ ਹੜ੍ਹ ਆਏ, ਉਸ ਤੋਂ ਬਾਅਦ ਹਰ ਕਿਸੇ ਦੇ ਅਕਾਊਂਟ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਪਹੁੰਚ ਗਿਆ। ਮੰਨਦੇ ਹੋ ਇਸ ਚੀਜ਼ ਨੂੰ?
ਜਿਹੜਾ ਲੋਕਾਂ ਦਾ ਵਿਸ਼ਵਾਸ ਫਿਰ ਪੋਲੀਟੀਸ਼ੀਅਨਾਂ ਤੋਂ ਉੱਠ ਜਾਂਦਾ ਕਿ ਤੁਸੀਂ ਉਹ ਅਹੁਦੇ ਮਾਣ ਕੇ ਵੀ ਦਸ ਦਸ ਪੰਦਰਾਂ ਪੰਦਰਾਂ ਸਾਲ ਚੀਫ ਮਿਨਿਸਟਰ ਰਹਿ ਕੇ ਵੀ ਅਗਰ ਤੁਹਾਨੂੰ ਝੂਠ ਬੋਲਣ ਦੀ ਲੋੜ ਪੈਂਦੀ ਹੈ।
ਜੀ। ਹੂੰ
ਲੋਕ ਇਹ ਸਵਾਲ ਕਰਨ ਲੱਗ ਪਏ ਕਿ ਅੱਜ ਤੱਕ ਤਾਂ ਧਰਮੀ ਫੌਜੀ ਨੂੰ ਤੁਸੀਂ ਟਿਕਟ ਦਿੱਤੀ ਨਹੀਂ, ਹੁਣ ਆਲ ਆਫ ਸਡਨ ਇਹ ਧਰਮੀ ਫੌਜੀ ਦਾ ਕਿੱਥੋਂ ਨਾਰਾ ਯਾਦ ਆ ਗਿਆ।
ਹੂੰ
ਫਿਰ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਧਰਮੀ ਫੌਜੀ ਨਹੀਂ, ਇਹ ਇਸ ਕਰਕੇ ਦਿੱਤੀ ਹੈ ਕਿ ਉਹ ਜਿਹੜਾ ਗੈਂਗਸਟਰ ਸੀਗਾ
ਹੂੰ
ਵਿਰਸਾ ਸਿੰਘ ਵਲਟੋਹੇ ਨਾਲ ਉਹਦੇ ਤਾਲੁਕਾਤ ਸੀ, ਉਹਨੇ ਸੁਖਬੀਰ ਸਿੰਘ ਬਾਦਲ ਨੂੰ ਉਹਨੂੰ ਮਿਲਾਇਆ ਔਰ ਮਿਲਾ ਕੇ ਇਸ ਪਰਿਵਾਰ ਨੂੰ ਟਿਕਟ ਦਿੱਤੀ, ਸਿੱਧਾ ਮਾਫੀਏ ਨੂੰ ਟਿਕਟ ਦਿੱਤੀ ਹੈ।
ਹੂੰ ਹੂੰ
ਸੋ ਦੂਜਾ ਜਿਹੜਾ ਹਰਮੀਤ ਸਿੰਘ ਹੈ, ਉਹ ਹਰਮੀਤ ਸਿੰਘ ਆਇਆ ਹੈ ਦੂਸਰੀ ਪਾਰਟੀ ਚੋਂ, ਤਿੰਨ ਵਾਰੀ ਲੋਕਾਂ ਨੇ ਦੇਖਿਆ ਹੋਇਆ ਹੈ।
ਹੂੰ
ਉਹੀ ਪਹਿਲਾਂ ਆਪ ਨੂੰ ਗਾਲਾਂ ਕੱਢਦਾ ਹੁੰਦਾ ਸੀ, ਆਪ ਉਹਨੂੰ ਕੱਢਦੀ ਹੁੰਦੀ ਸੀ।
ਹੂੰ
ਸੋ ਹੁਣ ਉਹੀ ਇਹਨਾਂ ਨੇ ਕੈਂਡੀਡੇਟ ਬਣਾ ਲਿਆ, ਖੋਲੇ ਉਹਨਾਂ ਨੇ ਸਾਰੀ ਫ੍ਰੀ ਕਰ ਲਈ ਆਪਦੀ ਰਿਲਾਇੰਸ ਨੇ।
ਹੂੰ ਜੀ।
ਸੋ ਮੈਨੂੰ ਲੱਗਦਾ ਕਿ ਇਹ ਤਮਾਮ ਗੱਲਾਂ ਨਾਲ ਇਨਸਿਕਿਉਰਿਟੀ ਤਾਂ ਆਉਂਦੀ ਹੈ, ਲੋਕ ਇਹੋ ਜਿਹੀਆਂ ਗੱਲਾਂ ਜਿਹੜੀਆਂ ਹੋਈਆਂ ਘਟਨਾਕ੍ਰਮ ਉਹਨਾਂ ਤੋਂ ਇਨਫਲੂਐਂਸ ਤਾਂ ਹੋ ਰਹੇ।
ਹੂੰ ਬਾਕੀ ਰਾਜਾ ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ ਸੀਗਾ ਕਿ ਜਿਹੜਾ ਰੁੱਸਿਆ ਹੋਊਗਾ ਮੈਂ ਨੰਗੇ ਪੈਰੀ ਵੀ ਜਾਊਂਗਾ, ਕੀ ਹੁਣ ਲੁਧਿਆਣੇ ਵਰਗੀ ਪਿਕਚਰ ਤਾਂ ਨਹੀਂ ਦੇਖਣ ਨੂੰ ਮਿਲੇਗੀ ਇੱਥੇ? ਸੋ ਸਾਡੇ ਨਾਲ ਇਸ ਸਮੇਂ raja warring ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਕੀ ਸਟ੍ਰੈਟਜੀ ਇਸ ਵਾਰ ਨਵੀਂ ਅਪਣਾਈ ਜਾ ਰਹੀ ਹੈ। ਵੜਿੰਗ ਸਾਹਿਬ, ਕੀ ਲੱਗ ਰਿਹਾ ਇਸ ਹਲਕੇ ਦੇ ਵਿੱਚ ਕੀ ਰਿਜ਼ਲਟ ਹੋ ਸਕਦਾ ਹੈ ਤੇ ਕਾਂਗਰਸ ਤੁਹਾਡੇ ਹਿਸਾਬ ਨਾਲ ਕਿੰਨੀ ਸਟਰੋਂਗ ਤੁਹਾਨੂੰ ਨਜ਼ਰ ਆ ਰਹੀ ਹੈ?
ਦੇਖੋ ਬ੍ਰਦਰ, ਹਜੇ ਸਥਿਤੀ ਤਾਂ ਬਹੁਤ ਹੀ ਕਲੀਅਰ ਨਹੀਂ ਹੈ ਕਿਸੇ ਪਾਰਟੀ ਦੀ, ਪਰ ਮੈਨੂੰ ਲੱਗਦਾ ਕਿ ਸਾਡਾ ਕੈਂਡੀਡੇਟ ਬੈਸਟ ਕੈਂਡੀਡੇਟ ਹੈ ਦੂਸਰੇ ਸਾਰੇ ਕੈਂਡੀਡੇਟਸ ਨਾਲੋਂ।
ਹੂੰ ਜੀ।
ਔਰ ਜਿੱਥੋਂ ਤੱਕ ਲੱਗ ਰਿਹਾ ਕਿ ਇੱਕ ਤਾਂ ਧਰਮੀ ਫੌਜੀ ਦਾ ਲੋਕ ਇਹ ਸਵਾਲ ਕਰਨ ਲੱਗ ਪਏ ਕਿ ਅੱਜ ਤੱਕ ਤਾਂ ਧਰਮੀ ਫੌਜੀ ਨੂੰ ਤੁਸੀਂ ਟਿਕਟ ਦਿੱਤੀ ਨਹੀਂ, ਹੁਣ ਆਲ ਆਫ ਸਡਨ ਇਹ ਧਰਮੀ ਫੌਜੀ ਦਾ ਕਿੱਥੋਂ ਨਾਰਾ ਯਾਦ ਆ ਗਿਆ।
ਹੂੰ
ਫਿਰ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਧਰਮੀ ਫੌਜੀ ਨਹੀਂ, ਇਹ ਇਸ ਕਰਕੇ ਦਿੱਤੀ ਹੈ ਕਿ ਉਹ ਜਿਹੜਾ ਗੈਂਗਸਟਰ ਸੀਗਾ
ਹੂੰ
ਵਿਰਸਾ ਸਿੰਘ ਵਲਟੋਹੇ ਨਾਲ ਉਹਦੇ ਤਾਲੁਕਾਤ ਸੀ, ਉਹਨੇ ਸੁਖਬੀਰ ਸਿੰਘ ਬਾਦਲ ਨੂੰ ਉਹਨੂੰ ਮਿਲਾਇਆ ਔਰ ਮਿਲਾ ਕੇ ਇਸ ਪਰਿਵਾਰ ਨੂੰ ਟਿਕਟ ਦਿੱਤੀ।
ਹੂੰ
ਪਹਿਲਾਂ ਉਹਨਾਂ ਨੇ ਕਿਹਾ ਵੀ ਵਾਈਫ ਨੂੰ ਦੇ ਦਿਓ, ਉਹ ਕਹਿੰਦੇ ਸਿੱਧਾ ਸਿੱਧਾ ਇਲਜ਼ਾਮ ਲੱਗੂਗਾ ਜੇ ਵਾਈਫ ਨੂੰ ਟਿਕਟ ਦਿੱਤੀ, ਕਿਉਂਕਿ ਨਾ ਕੇਵਲ ਉਹ ਗੈਂਗਸਟਰ ਹੈ, ਉਹਦੇ ਤੇ ਨਸ਼ੇ ਦਾ ਵੀ ਬਹੁਤ ਵੱਡਾ ਤਸਕਰ ਹੈ।
ਜੀ। ਹੂੰ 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 ਹੂੰ
ਪੈਂਤੀ ਕਿਲੋ ਹੀਰੋਇਨ ਔਰ ਸਮੈਕ ਦਾ ਪਰਚਾ ਦਰਜ ਹੈ ਉਹਦੇ ਤੇ ਅੰਮ੍ਰਿਤਸਰ ਦੇ ਤੇ ਇੱਧਰ ਉੱਧਰ ਥਾਣਿਆਂ 'ਚ।
ਹੂੰ ਜੀ।
ਸੋ ਇਹਦਾ ਮਤਲਬ ਤੁਸੀਂ ਤਾਂ ਬਿਲਕੁਲ ਸਿੱਧਾ ਮਾਫੀਏ ਨੂੰ ਟਿਕਟ ਦਿੱਤੀ ਹੈ।
ਹੂੰ
ਸੋ ਦੂਜਾ ਜਿਹੜਾ ਹਰਮੀਤ ਸਿੰਘ ਹੈ, ਉਹ ਹਰਮੀਤ ਸਿੰਘ ਆਇਆ ਹੈ ਦੂਸਰੀ ਪਾਰਟੀ ਚੋਂ, ਤਿੰਨ ਵਾਰੀ ਲੋਕਾਂ ਨੇ ਦੇਖਿਆ ਹੋਇਆ ਹੈ। ਉਹੀ ਪਹਿਲਾਂ ਆਪ ਨੂੰ ਗਾਲਾਂ ਕੱਢਦਾ ਹੁੰਦਾ ਸੀ, ਆਪ ਉਹਨੂੰ ਕੱਢਦੀ ਹੁੰਦੀ ਸੀ।
ਹੂੰ
ਸੋ ਹੁਣ ਉਹੀ ਇਹਨਾਂ ਨੇ ਕੈਂਡੀਡੇਟ ਬਣਾ ਲਿਆ। ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਰੁੱਸਿਆ ਹੋਇਆ। ਐਂਡ ਜਿਹੜਾ ਤੀਜਾ ਹੈਗਾ ਉਹ ਬੀਜੇਪੀ ਹੈ। People are fed up with B J P. B J P ਨੇ ਇਸ ਬਾਰਡਰ ਨੂੰ ਕੁਝ ਨਹੀਂ ਦਿੱਤਾ।
ਹੂੰ
ਉਲਟਾ ਆਰਮੀ 'ਚ ਭਰਤੀ ਹੁੰਦੀ ਹੁੰਦੀ ਸੀ ਜਿਹੜੀ, ਉਹ ਵੀ ਬੰਦ ਕਰਕੇ ਅਗਨੀਵੀਰ ਕਰਤੀ ਹੈ।
ਬਿਲਕੁਲ। ਹੂੰ
ਸੋ ਐਮਐਸਪੀ ਦਾ ਬਹੁਤ ਵੱਡਾ ਰੋਲ ਹੈ।
ਹੂੰ
ਚੌਥਾ, ਉਹ ਇਨਕਲਾਬ ਦੀ ਗੱਲ ਕਰਦੇ ਹੈ ਜਿਹੜੇ ਦੇਸ਼ ਦੇ ਕਨਸਟੀਟਿਊਸ਼ਨ ਨੂੰ ਨਹੀਂ ਮੰਨਦੇ।
ਹੂੰ ਹੂੰ
ਸੋ ਮੇਰਾ ਖਿਆਲ ਇਹਨਾਂ ਸਾਰੀਆਂ ਗੱਲਾਂ 'ਚ ਜਦੋਂ ਅਸੀਂ ਅੰਦਾਜ਼ਾ ਲਾਉਂਦੇ ਹਾਂ ਤਾਂ ਕਰਨ ਬੁਰਜ ਦੇ ਫਾਦਰ ਦਾ ਬਹੁਤ ਵੱਡਾ ਇੱਕ ਰੈਪੂਟੇਸ਼ਨ ਨਾਮ ਹੈ ਕਿ ਜਸ ਬੁਰਜ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦਾ ਸੀ।
ਹੂੰ ਹੂੰ
ਕਰਨ ਬੁਰਜ ਵੀ ਇੱਕ ਸ਼ਰੀਫ ਬੰਦਾ ਹੈ।
ਹੂੰ
ਸੋ ਮੈਂ ਸਮਝਦਾ ਕਿ this is the main narrative ਕਿ ਲੋਕ ਗੁੰਡਿਆਂ ਨੂੰ, ਲੋਕ ਗੈਂਗਸਟਰਾਂ ਨੂੰ, ਲੋਕ ਸੰਵਿਧਾਨ ਨਾ ਮੰਨਣ ਵਾਲਿਆਂ ਨੂੰ, ਲੋਕ ਮੌਕਾ ਪ੍ਰਸਤ ਤੇ ਫਿਰਕਾ ਪ੍ਰਸਤ ਨੂੰ ਵੋਟ ਨਹੀਂ ਪਾਉਣਗੇ।
ਇੱਕ ਇੱਥੇ ਬਹੁਤ ਆਪਾਂ ਦੇਖਦੇ ਹਾਂ ਕਿ ਤਰਨਤਾਰਨ ਸਾਹਿਬ ਹਲਕਾ ਕਹਿੰਦੇ ਨੇ ਪੰਥਕ ਵੋਟ ਜ਼ਿਆਦਾ ਹੈ, ਪੰਥਕ ਵੋਟ ਜ਼ਿਆਦਾ ਹੈ। ਇਹ ਇਲਜ਼ਾਮ ਜਿਵੇਂ ਹੁਣ ਤੁਸੀਂ ਇੱਕ ਬਿਆਨ ਦਿੱਤਾ ਸੀਗਾ, ਉਹਦਾ ਬੜਾ ਰੌਲਾ ਪੈ ਗਿਆ ਕਿ ਅਸੀਂ ਖਾਲਿਸਤਾਨ ਨਹੀਂ ਮੰਗਦੇ, ਅਸੀਂ ਹਿੰਦੁਸਤਾਨ ਮੰਗਦੇ ਹਾਂ। ਉਧਰੋਂ ਹੀ ਦੂਸਰੇ ਬਿਆਨ ਦੇ ਰਹੇ ਕਿ ਸਾਨੂੰ ਇਹ ਚੀਜ਼ ਕਿ ਸਾਨੂੰ ਖਾਲਸਾ ਰਾਜ ਦੀ ਲੋੜ ਹੈ। ਕੀ ਇਹ ਇੱਥੇ ਤੁਹਾਨੂੰ ਲੱਗਦਾ ਕਿ ਇਹ ਮੁੱਦਾ ਹੈ ਕਿ ਆਮ ਲੋਕਾਂ ਨੂੰ ਜਿਹੜੀ ਸੁੱਖ ਸਹੂਲਤਾਂ ਚਾਹੀਦੀ ਉਹੀ ਮੁੱਦਾ ਕਿ ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ?
ਉਹ ਨਹੀਂ, ਇਹਨੂੰ ਫਸਾ ਦਿੱਤਾ ਜਾਂਦਾ ਇਸ ਗੱਲ ਨੂੰ ਆ ਕੇ ਖਾਲਿਸਤਾਨ ਤੇ ਗੱਲ ਮੁਕਾ ਦਿੱਤੀ ਜਾਂਦੀ ਹੈ।
ਹੂੰ ਹੂੰ
ਅਲਟੀਮੇਟਲੀ ਖਾਲਸਾ ਰਾਜ ਤੇ ਖਾਲਸ ਖਾਲਿਸਤਾਨ 'ਚ ਫਰਕ ਹੈ।
ਜੀ।
ਖਾਲਸਾ ਆਪਣੇ ਮੰਗ ਕਰਦਾ ਹੈ, ਖਾਲਸਾ ਆਪਣੀ ਗੱਲ ਕਰਦਾ ਹੈ, ਖਾਲਸਾ ਆਪਣੀ ਦੇ ਬਾਰੇ ਕੋਈ ਡਿਮਾਂਡ ਹੈ ਤਾਂ ਅਸੀਂ ਵੀ ਖਾਲਸੇ ਹਾਂ।
ਹਾਂਜੀ।
ਅਸੀਂ ਅਸੀਂ ਗੁਰੂ ਦੇ ਅਸੀਂ ਵੀ ਬੱਚੇ ਹਾਂ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਹਾਂ।
ਹੂੰ
ਅਸੀਂ ਕਿਸੇ ਸਿੱਖ ਦੇ ਖਿਲਾਫ ਨਹੀਂ ਹਾਂ। ਅਸੀਂ ਤਾਂ ਸਿੱਖਾਂ ਤੋਂ ਬਿਨਾਂ ਜਿਉ ਨਹੀਂ ਸਕਦੇ।
ਹੂੰ
ਸਿੱਖ ਸਾਡੀ ਹੋਂਦ ਹੈ।
ਹੂੰ
ਪੀਲੇ ਰੰਗ ਦਾ ਜਿਹੜਾ ਝੰਡਾ ਹੈ, ਜਿਹਦੇ ਤੇ ਖੰਡਾ ਲੱਗਿਆ ਹੈ, ਉਹ ਸਾਡੇ ਦਿਲ ਦੇ ਬੜਾ ਨੇੜੇ ਹੈ।
ਜੀ। ਹੂੰ ਹੂੰ
ਕੋਈ ਉਹ ਉਹ ਝੰਡਾ ਦੂਰ ਨਹੀਂ ਹੈ ਸਾਡੇ ਤੋਂ।
ਬਿਲਕੁਲ।
ਲੇਕਿਨ ਹਾਂ, ਅਸੀਂ ਉਸ ਸੋਚ ਦੇ ਖਿਲਾਫ ਹੈ ਜਿਹੜੀ ਦੇਸ਼ ਦੇ ਸੰਵਿਧਾਨ ਦੇ ਖਿਲਾਫ ਹੈ, ਜਿਹੜੀ ਦੇਸ਼ ਤੋਂ ਵੱਖ ਹੋ ਕੇ ਆਪਣੀ ਗੱਲ ਕਰਨਾ ਚਾਹੁੰਦੀ ਹੈ।
ਹੂੰ ਹੂੰ
ਅਸੀਂ ਕਹਿੰਦੇ ਹਾਂ ਕਿ ਉਸ ਦੇਸ਼ ਦੇ ਵਿੱਚ ਰਹਿ ਕੇ, ਉਸ ਧਰਤੀ ਤੇ ਰਹਿ ਕੇ ਤੁਸੀਂ ਵੱਖ ਗੱਲ ਨਹੀਂ ਕਰ ਸਕਦੇ।
ਹੂੰ
ਤੁਸੀਂ ਹਾਂ ਖਾਲਸੇ ਦੀ ਚੜ੍ਹਦੀ ਕਲਾ ਦੀ ਮੰਗ ਕਰੋ, ਆਪਣੀਆਂ ਡਿਮਾਂਡਸ ਦੀ ਗੱਲ ਕਰੋ, ਪੰਜਾਬੀ ਦੀ ਗੱਲ ਕਰੋ, ਪੰਜਾਬ ਦੀ ਗੱਲ ਕਰੋ, ਕੋਈ ਇਤਰਾਜ਼ ਨਹੀਂ।
ਹੂੰ ਹੂੰ ਤੇ ਇੱਕ ਹੁਣੀ ਹੁਣੀ ਗੁਜਰਾਤ ਦੇ ਵਿੱਚ ਪ੍ਰਚਾਰ ਕਰਕੇ ਆਏ ਕੇਜਰੀਵਾਲ ਸਾਹਿਬ, ਇੱਕ ਉਹਨਾਂ ਦਾ ਬਿਆਨ ਬਹੁਤ ਵਾਇਰਲ ਹੋਇਆ, ਸ਼ਾਇਦ ਤੁਸੀਂ ਵੀ ਸੁਣਿਆ ਹੋਵੇਗਾ ਕਿ ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚ ਹੜ੍ਹ ਆਏ, ਉਸ ਤੋਂ ਬਾਅਦ ਹਰ ਕਿਸੇ ਦੇ ਅਕਾਊਂਟ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਪਹੁੰਚ ਗਿਆ। ਕਿ ਮੰਨਦੇ ਹੋ ਇਸ ਚੀਜ਼ ਨੂੰ?
ਦੇਖੋ, ਪਹਿਲੀ ਗੱਲ ਤਾਂ ਚੌਵੀ ਜ਼ਿਲ੍ਹੇ ਆ, ਕੇਜਰੀਵਾਲ ਸਾਹਿਬ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਿਆ।
ਜੀ।
I think it's a twenty four district. ਦੂਸਰੀ ਗੱਲ, ਇਸ ਤਰ੍ਹਾਂ ਦੇ ਝੂਠੇ ਗੱਲਾਂ ਇਹੋ ਜਿਹੇ ਸੀਨੀਅਰ ਆਦਮੀ ਤੋਂ ਅੱਛੀਆਂ ਨਹੀਂ ਲੱਗਦੀਆਂ।
ਹੂੰ
He was a chief minister, party ਦੇ ਕਨਵੀਨਰ ਨੇ, ਹਾਂ, ਹੁਣ ਨੈਸ਼ਨਲ ਪਾਰਟੀ ਹੈ ਉਹਨਾਂ ਦੀ।
ਹੂੰ
ਔਰ ਇੱਥੇ ਤੁਸੀਂ ਝੂਠ ਬੋਲੋ, ਉੱਥੇ ਕੁਝ ਹੋਰ ਬੋਲੋ, ਇੱਥੇ ਕੁਝ ਹੋਰ ਹੋਏ, ਲੋਕਾਂ ਨੂੰ ਤਾਂ ਚਵੰਨੀ ਨਹੀਂ ਮਿਲੀ।
ਹੂੰ ਬਿਲਕੁਲ।
ਤੁਸੀਂ ਇਹ ਕਹੀ ਜਾਂਦੇ ਹੋ ਅਸੀਂ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਦਿੱਤਾ ਹੈ।
ਹੂੰ ਹੂੰ
ਸੋ ਇਹ ਬਹੁਤ ਮਾੜੀ ਗੱਲ ਹੈ। ਮੈਨੂੰ ਲੱਗਦਾ ਕੇਜਰੀਵਾਲ ਸਾਹਿਬ ਨੂੰ ਇੰਨੇ ਸੀਜ਼ਨਡ ਪੋਲੀਟੀਸ਼ੀਅਨ, ਇੰਨੇ ਸੀਨੀਅਰ ਹੋਣ ਦੇ ਨਾਤੇ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ।
ਹੂੰ
ਤੁਸੀਂ ਕਮ ਸੇ ਕਮ ਰਿਐਲਿਟੀ ਗੱਲ ਕਰੋ। ਇਸੇ ਕਰਕੇ ਤਾਂ ਜਿਹੜਾ ਲੋਕਾਂ ਦਾ ਵਿਸ਼ਵਾਸ ਫਿਰ ਪੋਲੀਟੀਸ਼ੀਅਨਾਂ ਤੋਂ ਉੱਠ ਜਾਂਦਾ ਕਿ ਤੁਸੀਂ ਉਹ ਅਹੁਦੇ ਮਾਣ ਕੇ ਵੀ ਦਸ ਦਸ ਪੰਦਰਾਂ ਪੰਦਰਾਂ ਸਾਲ ਚੀਫ ਮਿਨਿਸਟਰ ਰਹਿ ਕੇ ਵੀ ਅਗਰ ਤੁਹਾਨੂੰ ਝੂਠ ਬੋਲਣ ਦੀ ਲੋੜ ਪੈਂਦੀ ਹੈ ਤਾਂ ਫਿਰ ਲੱਖ ਲਾਹਨਤ ਹੈ ਇਹੋ ਜਿਹੀ ਪੋਲੀਟਿਕਸ ਤੇ।
ਜੀ ਹੂੰ ਹੂੰ ਰਾਜਾ ਸਾਹਿਬ, ਕੈਪਟਨ ਸਾਹਿਬ ਦੀ ਵਾਪਸੀ ਨੂੰ ਕਿਵੇਂ ਵੇਖ ਰਹੇ ਹੋ? ਬੜੇ ਚਰਚਾ 'ਚ ਰਹੇ, ਉਦੋਂ ਬਾਹਰ ਆਏ, ਜੈਕਟ ਵੀ ਬੜੀ ਉਹਨਾਂ ਦੀ ਮਸ਼ਹੂਰ ਹੋਈ ਕਿ ਹਾਂ ਵੀ ਫਿਰ ਤੋਂ ਉਹੀ ਵਾਲੀ ਜੈਕਟ ਪਾ ਕੇ ਆਏ ਕਿ ਮੈਂ ਤਾਂ ਜਿੱਤ ਕੇ ਹੀ ਜਾਊਂਗਾ ਹੁਣ ਫਿਰ ਦੁਬਾਰਾ ਤੋਂ।
ਉਹ ਚਲੋ ਜੈਕਟ ਤਾਂ ਇਸ ਕਰਕੇ ਪਾਉਂਦੇ ਆ, ਉਹਨਾਂ ਨੂੰ ਮੇਰਾ ਖਿਆਲ ਸਾਹ ਸੂਹ ਦੀ ਪ੍ਰੋਬਲਮ ਰਹਿੰਦੀ ਹੈ, ਉਹ ਗਰਮੀ 'ਚ ਵੀ ਜੈਕਟ ਪਾ ਕੇ ਰੱਖਦੇ ਆ।
ਹੂੰ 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 ਹੂੰ
ਬਟ ਗੱਲ ਇਹ ਹੈ ਯਾਰ, ਹੁਣ ਕੈਪਟਨ ਦਾ ਸਮਾਂ ਚਲਾ ਗਿਆ ਹੈ।
ਹੂੰ
He is eighty three I think, ਤਿਰਾਸੀ ਸਾਲ ਦੇ ਹੋ ਗਏ।
ਹੂੰ
ਜਦੋਂ ਤਾਕਤ ਸੀਗੇ ਉਦੋਂ ਤਾਂ ਕੁਝ ਕੀਤਾ ਨਹੀਂ ਹੈ।
ਹੂੰ
ਉਹ ਵੀ ਮੈਨੂੰ ਲੱਗਦਾ ਉਹ ਨੱਪੇ ਘੁੱਟੇ ਬੀਜੇਪੀ ਨੇ ਭੇਜੇ ਹੈ।
ਹੂੰ
He was ready to join the Congress party.
ਹੂੰ ਹੂੰ
ਉਹ ਕਾਂਗਰਸ 'ਚ ਵਾਪਸੀ ਕਰਨ ਦੀਆਂ ਤਿਆਰੀਆਂ ਕਰ ਰਹੇ ਸਨ ਕੈਪਟਨ ਅਮਰਿੰਦਰ ਸਿੰਘ।
ਇਹ ਤੁਸੀਂ ਵੱਡਾ ਦਾਅਵਾ ਕਰ ਰਹੇ ਹੋ, ਮਤਲਬ ਅੰਦਰਲੀ ਗੱਲ ਦੱਸ ਰਹੇ ਹੋ ਤੁਸੀਂ?
ਉਹ ਮੈਂ ਉਹ ਸਾਰੀ ਅੰਦਰਲੀਆਂ ਗੱਲਾਂ ਮੈਨੂੰ ਪਤਾ ਹੈ, ਕੈਪਟਨ ਸਾਹਿਬ ਨੂੰ ਪੁੱਛ ਲਿਓ ਜੋ।
ਸਹੀ।
ਸੋ ਕਹਿਣ ਦਾ ਮਤਲਬ ਉਹ ਤਿਆਰੀਆਂ ਕਰ ਰਹੇ ਸਨ, ਫਿਰ ਵਿੱਚੇ ਕੋਈ ਕੇਸ ਕੂਸ ਫਿਰ ਖੁੱਲ ਗਿਆ।
ਹੂੰ ਹੂੰ ਫਿਰ ਓਕੇ।
ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਮੈਦਾਨ 'ਚ ਚੱਲ ਭਾਈ, ਉੱਥੇ ਜਾ ਕੇ ਗੱਲ ਕਰ। ਕੋ ਕਿਹਨੂੰ ਜੁਆਇਨ ਕਰਾਇਆ ਉਹਨਾਂ ਨੇ, ਕਿੱਥੇ ਆਏ ਮੈਦਾਨ 'ਚ?
ਹੂੰ ਹੂੰ ਬਿਲਕੁਲ।
ਉਹਨਾਂ ਦਾ ਹੀ ਮੁੰਡਾ ਸੀ, ਉਹਨਾਂ ਦਾ ਹੀ ਓ ਐਸ ਡੀ ਸੀ, ਉਹਨੂੰ ਜੁਆਇਨ ਕਰਾ ਕੇ।
ਹੂੰ
ਸੋ ਕਹਿਣ ਦਾ ਭਾਵ ਕੈਪਟਨ ਅਮਰਿੰਦਰ ਸਿੰਘ ਏਰਾ ਜਿਹੜਾ ਸੀ ਨਾ, ਉਹ ਖਤਮ ਹੋ ਗਿਆ।
ਹੂੰ
ਇਹਨਾਂ ਦੇ ਬਾਰਾਂ 'ਚ ਹੁਣ ਮੇਲੇ ਲੱਗਣੇ ਖਤਮ ਹੋ ਗਏ, ਹੁਣ ਨਹੀਂ ਲੱਗਣੇ।
ਹੂੰ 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 ਤੇ ਜਿਵੇਂ ਜਿਵੇਂ ਹੁਣ ਬੀਜੇ
ਸਮਾਂ ਸਮਾਪਤ, ਕੰਮ ਖਤਮ। ਜੈਕਟ ਪਾ ਲੈਣ ਭਾਵੇਂ ਪਜਾਮੀ ਚੜਾ ਲੈਣ, ਕੋਈ ਫਰਕ ਨਹੀਂ ਪੈਂਦਾ।
ਤੇ ਜਿਵੇਂ ਹੁਣ ਬੀਜੇਪੀ ਪ੍ਰਚਾਰ ਕਰ ਰਹੀ ਹੈ, ਚਲੋ ਗਰਾਊਂਡ ਤੇ ਤਗੜਾ ਪ੍ਰਚਾਰ ਕੋਸ਼ਿਸ਼ ਕਰ ਰਿਹਾ, ਹਰ ਕਿਸੇ ਨੂੰ ਹੱਕ ਹੈ ਨਾ, ਤੇ ਉਧਰ ਹੀ ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਹਾਲਾਤ ਕਰ ਦਿੱਤੇ, ਕਿ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਪੰਜਾਬ ਦੇ ਵਿੱਚ ਜੇ ਤੁਸੀਂ ਜਿੱਤਣਾ ਚਾਹੁੰਦੇ ਹੋ ਜਾਂ ਪੰਜਾਬ 'ਚ ਆਪਣੀ ਬਣਾਉਣਾ ਚਾਹੁੰਦੇ ਹੋ ਗਰਾਊਂਡ, ਤੇ ਇਹਨਾਂ ਮੁੱਦਿਆਂ ਨੂੰ ਥੋੜਾ ਸੋਚ ਸਮਝ ਕੇ ਕਲੀਅਰ ਕਰੋ।
ਦੇਖੋ, ਰਾਸ਼ਟਰਵਾਦ ਜਿਹੜਾ ਉਹ ਕੰਮ ਕਰਨਾ ਚਾਹੁੰਦੇ ਆ, ਦੇਸ਼ ਦੀਆਂ ਸਾਰੀਆਂ ਯੂਨੀਵਰਸਿਟੀਜ਼ ਤੇ ਉਹਨਾਂ ਨੇ ਕਬਜ਼ਾ ਕਰ ਲਿਆ, ਚਾਹੇ ਉਹ ਇਲਾਹਾਬਾਦ ਯੂਨੀਵਰਸਿਟੀ ਸੀ, ਚਾਹੇ ਉਹ ਅਲੀਗੜ੍ਹ ਯੂਨੀਵਰਸਿਟੀ ਹੈ, ਚਾਹੇ ਉਹ ਪੰਜਾਬ ਦੀ ਯੂਨੀਵਰਸਿਟੀ ਹੈ।
ਹਾਂਜੀ ਹਾਂਜੀ ਹੂੰ
ਹੌਲੀ ਹੌਲੀ ਉਹ ਇਸ ਗੱਲ ਦੀ ਸਟੱਡੀਜ਼, ਪੜ੍ਹਾਈ ਔਰ ਉਸ ਤਰ੍ਹਾਂ ਦਾ ਪੜ੍ਹਾਉਣਾ ਬੱਚਿਆਂ ਨੂੰ ਔਰ ਸਿਲੇਬਸ ਉਸ ਤਰ੍ਹਾਂ ਦਾ ਆਉਣਾ ਜਿਹਦੇ 'ਚ ਉਹਨਾਂ ਦੀ ਸੋਚ ਨੂੰ ਬਦਲਿਆ ਜਾਵੇ।
ਜੀ ਹੂੰ ਹੂੰ ਬਿਲਕੁਲ।
ਆਰ ਐਸ ਐਸ ਇਹਦੇ ਪਿੱਛੇ ਹੈਗੀ ਹੈ।
ਹੂੰ
ਤੁਸੀਂ ਸੱਠ ਸਾਲ ਦਾ ਚੱਲਦਾ ਜਿਹੜੀ ਸਾਡੀ ਸੀਗੀ ਸੈਨੇਟ, ਲੋਕ ਆਪਣੇ ਫੈਸਲੇ ਆਪ ਲੈਂਦੇ ਸਨ।
ਹੂੰ ਹੂੰ
ਸਟੂਡੈਂਟ ਯੂਨੀਅਨਸ ਹੁੰਦੀ ਸੀ, ਉਹਨਾਂ ਤੋਂ ਉੱਠ ਕੇ ਜਿਹੜੇ ਪੋਸਟ ਗ੍ਰੈਜੂਏਟ ਕਰਕੇ ਜਾਂਦੇ ਸੀ, ਉਹਨਾਂ ਦੀਆਂ ਵੋਟਾਂ ਬਣਦੀਆਂ ਸਨ।
ਜੀ।
ਉਹ ਸੈਨੇਟ ਤੇ ਸਿੰਡੀਕੇਟ ਬਣਾਉਂਦੇ ਸਨ।
ਹੂੰ
ਸੈਨੇਟ ਤੇ ਸਿੰਡੀਕੇਟ ਜੋ ਫੈਸਲਾ ਲੈਂਦੀ ਸੀ, ਉਹੀ ਵੀਸੀ ਦਾ ਫੈਸਲਾ ਹੁੰਦਾ ਸੀ।
ਹੂੰ
ਸੋ ਹੁਣ ਵੀਸੀਜ਼ ਨੂੰ all all in all powerful ਬਣਾ ਦਿੱਤਾ ਗਿਆ। ਵੀਸੀਜ਼ ਨੂੰ ਉਹ ਸਾਰੇ ਜਿਹੜੇ ਬੰਦੇ ਉਹ ਆਰ ਐਸ ਐਸ ਦੇ ਹੈ।
ਜੀ।
ਹਰ ਅਦਾਰੇ 'ਚ ਤੁਹਾਡੇ ਯੂਨੀਵਰਸਿਟੀ ਦੇ ਕੋਲੇ ਦੋ ਤਿੰਨ ਆਰ ਐਸ ਐਸ ਦੇ ਬੰਦੇ ਬਿਠਾ ਦਿੱਤੇ ਗਏ।
ਹੂੰ ਬਿਲਕੁਲ।
ਈਵਨ ਜੇ ਕੋਈ ਪੋਸਟ ਵੀ ਨਿਕਲਣੀ ਹੈ ਤਾਂ ਉਸ ਪੋਸਟ ਤੇ ਪਹਿਲਾਂ ਦਾਅਵਾ ਉਹਨਾਂ ਨੇ ਆਰ ਐਸ ਐਸ ਦੇ ਕਿਸੇ ਵਿਅਕਤੀ ਦਾ ਜਾਂ ਉਹਦੇ ਪਰਿਵਾਰ ਦੇ ਮੈਂਬਰ ਦਾ ਠੋਕਣਾ ਹੈ।
ਹੂੰ ਹੂੰ ਹੂੰ
ਸੋ ਇਹ ਪੂਰੇ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਸੰਸਥਾਵਾਂ ਤੇ ਔਰ ਜਿੰਨੀਆਂ ਵੀ ਨੌਕਰੀਆਂ ਨਿਕਲ ਰਹੀਆਂ, ਚਾਹੇ ਉਹ ਜੁਡੀਸ਼ਰੀ ਹੈ, ਚਾਹੇ ਕਿਤੇ ਹੋਰ ਹੈ, ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਹੂੰ
ਸੋ ਬੀਜੇਪੀ ਦਾ ਜਿਹੜਾ ਕੰਮ ਹੈ, ਜਿਹੜਾ ਉਹ ਪੱਚੀ ਸਾਲਾਂ ਨੂੰ ਇਸ ਦੇਸ਼ ਨੂੰ ਦੇਖਣਾ ਚਾਹੁੰਦੀ ਹੈ ਕਿ ਕਿਹੋ ਜਿਹਾ ਦੇਸ਼ ਹੋਵੇ, ਉਹ ਅੱਜ ਉਸ ਤਰ੍ਹਾਂ ਤੇ ਉੱਤੇ ਕੰਮ ਕਰਕੇ ਦੇਸ਼ ਨੂੰ ਤੋੜਨ ਦੀ ਨੀਤੀ ਔਰ ਦੇਸ਼ ਨੂੰ ਪੋਲਰਾਈਜੇਸ਼ਨ ਦੀ ਨੀਤੀ, ਲੋਕਾਂ ਦੇ ਮਨ 'ਚ ਭੇਦਭਾਵ ਪਾਉਣ ਦੀ ਨੀਤੀ, ਉਹਦੇ ਤੇ ਕੰਮ ਕਰ ਰਹੀ ਹੈ।
ਹੂੰ ਹੂੰ ਜਿਵੇਂ ਤੁਸੀਂ ਹੁਣ ਐਮ ਉੱਥੇ ਜਾਂਦੇ ਹੋ, ਦਿੱਲੀ ਜਾਂਦੇ ਹੋ, ਤੇ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਮੁੱਦੇ ਸਾਰੇ ਚੱਕਦੇ ਹੋ, ਤੇ ਨੈਸ਼ਨਲ ਦੇ ਪੱਧਰ ਦੇ ਉੱਤੇ ਜਦੋਂ ਤੁਸੀਂ ਵੇਖਦੇ ਹੋ ਕਿ ਪੰਜਾਬ ਕਿੱਥੇ ਰਹਿ ਗਿਆ ਹੈ, ਉਦੋਂ ਤੁਹਾਨੂੰ ਕੀ ਫੀਲ ਹੁੰਦਾ ਕਿ ਯਾਰ ਅਸੀਂ ਜਦੋਂ ਦਿੱਲੀ ਆ ਕੇ ਗੱਲ ਕਰ ਰਹੇ ਹਾਂ ਤੇ ਪੰਜਾਬ ਦੀ ਗੱਲ ਕਿੰਨੀ ਸਪੇਸ ਪੰਜਾਬ ਨੂੰ ਮਿਲ ਰਹੀ ਹੈ?
So very to be very honest, ਅਸੀਂ ਤਾਂ ਬਹੁਤ ਪਿੱਛ ਪਿੱਛੇ ਰਹਿ ਗਏ ਹਾਂ ਬ੍ਰਦਰ।
ਹੂੰ ਹੂੰ
ਸਾਡਾ ਹਾਲਾਤ ਬਹੁਤ ਮਾੜੇ ਨੇ। ਅਸੀਂ ਪਿੱਛੋਂ ਡੇਲੀ ਸਾਡੇ ਤੇ ਡੈਟ ਚੜ੍ਹ ਰਿਹਾ, ਕਰਜ਼ਾ ਚੜ੍ਹ ਰਿਹਾ।
ਜੀ।
ਜਿਹੜਾ ਹਿੰਦੂ ਇਹ ਸਰਕਾਰ ਆ, ਉਹ ਸਾਡੀ ਮਦਦ ਕਰਨ ਲਈ ਤਿਆਰ ਨਹੀਂ।
ਹੂੰ
ਕੁਝ ਸਾਨੂੰ ਮਦਦ ਲੈਣ ਦਾ ਤਰੀਕਾ ਵੀ ਨਹੀਂ ਸਾਡੀ ਅੱਜ ਦੀ ਸਰਕਾਰ ਨੂੰ।
ਹੂੰ
ਬਹੁਤ ਸਾਰੇ ਜਿਹੜੇ ਸਾਡੇ ਫੰਡਸ ਆ, ਉਹ ਲੈਪਸ ਹੋ ਜਾਂਦੇ ਆ, ਜਿਹੜਾ ਕੇਂਦਰ ਵੱਲੋਂ ਆਉਂਦੇ ਆ, ਉਹ ਅਸੀਂ ਆਪਣੀਆਂ ਕਮੀਆਂ ਕਰਕੇ ਉਹਨੂੰ ਲੈਪਸ ਕਰ ਦਿੰਦੇ ਹਾਂ।
ਜੀ। ਹੂੰ
ਕਿਤੇ ਤਾਂ ਅਸੀਂ ਆਪਦਾ ਆਪਦਾ ਜਿਹੜਾ ਪਰਸੈਂਟੇਜ ਪਾਉਣੀ ਹੁੰਦੀ ਹੈ, ਉਹ ਨਹੀਂ ਪਾ ਸਕਦੇ।
ਹੂੰ
ਸੋ ਇਸ ਤਰ੍ਹਾਂ ਬਹੁਤੇ ਹਾਲਾਤ ਸਾਡੇ ਮਾੜੇ ਹੋਏ ਵੇ ਆ ਔਰ ਮੈਨੂੰ ਤਾਂ ਕਈ ਵਾਰੀ ਚਿੰਤਾ ਹੁੰਦੀ ਹੈ ਕਿ ਗਵਰਨਮੈਂਟ ਜਦੋਂ ਅਸੀਂ ਬਣਾਵਾਂਗੇ ਵੀ, ਇਸ ਗਵਰਨਮੈਂਟ ਨੂੰ ਚਲਾਉਣ ਵਾਸਤੇ ਬਹੁਤ ਵੱਡੀਆਂ ਚੁਣੌਤੀਆਂ ਹੋਣਗੀਆਂ।
ਹੂੰ ਜੀ। ਬਿਲਕੁਲ।
ਸੋ ਸਾਢੇ ਚਾਰ ਲੱਖ ਦੇ ਕਰੀਬ ਤਾਂ ਕਰਜ਼ਾ ਹੋ ਗਿਆ ਜਦੋਂ ਇਹਨਾਂ ਨੇ ਸਾਨੂੰ ਛੱਡ ਕੇ ਜਾਣਾ ਹੈ, ਕਿਉਂਕਿ ਅਜੇ ਤਾਂ ਸਾਲ ਪਿਆ।
ਹੂੰ ਹੂੰ ਹਾਂਜੀ।
ਸਾਲ 'ਚ ਇਹਨਾਂ ਨੇ ਚਾਰ ਸਾਲ ਵਾਲਾ ਕੰਮ ਕਰਨਾ ਹੈ। ਜੋ ਚਾਰਾਂ ਸਾਲਾਂ 'ਚ ਨਹੀਂ ਕੀਤਾ, ਇਹਨਾਂ ਨੇ ਲੁੱਟਣਾ ਹੈ, ਖਾਣਾ ਹੈ, ਬਰਬਾਦ ਕਰਨਾ ਹੈ ਸਾਡਾ ਪੈਸਾ ਹਜੇ।
ਹੂੰ
ਸੋ ਮੈਨੂੰ ਬਹੁਤ ਚਿੰਤਾ ਹੈ ਇਸ ਗੱਲ ਦੀ ਕਿ ਪੰਜਾਬ ਦਾ ਬਣੇਗਾ ਕੀ।
ਹੂੰ ਜੀ।
ਸੋ ਪੰਜਾਬ ਬਹੁਤ ਮਾੜੇ ਦੌਰ ਚੋਂ ਗੁਜ਼ਰਿਆ। ਪੰਜਾਬ ਨੂੰ ਇੱਕ ਚੰਗੀ ਸਥਿਰ ਸਰਕਾਰ ਦੀ ਲੋੜ ਹੈ।
ਹੂੰ
ਚੰਗੇ ਸੁਲਝੇ ਹੋਏ ਵਿਅਕਤੀ ਨੂੰ ਮੈਨੂੰ ਲੱਗਦਾ ਕਿ ਪੰਜਾਬ ਦੀ ਕਮਾਨ ਸੰਭਾਲਣ ਦੀ ਲੋੜ ਹੈ, ਤਾਂ ਜੋ ਪੰਜਾਬ ਨੂੰ ਇਸ ਡੈਟ ਚੋਂ, ਇਸ ਦਲਦਲ ਚੋਂ, ਇਸ ਜਿਹੜਾ ਸਾਡਾ ਹਾਲਾਤ ਹੈ, ਇਹਦੇ ਚੋਂ ਬਾਹਰ ਕੱਢ ਸਕੇ।
ਤੇ ਰਾਜਾ ਸਾਹਿਬ, ਇਲੈਕਸ਼ਨ ਜਿੱਤੀ ਕਿਵੇਂ ਜਾਂਦੀ ਹੈ, ਉਹ ਤੁਸੀਂ ਦੱਸੋ ਕਿ ਪੈਸੇ ਨਾਲ ਜਿੱਤੀ ਜਾਂਦੀ ਹੈ, ਪਾਵਰ ਨਾਲ ਜਿੱਤੀ ਜਾਂਦੀ ਹੈ ਜਾਂ ਫਿਰ ਤਜਰਬੇ ਨਾਲ ਜਿੱਤੀ ਜਾਂਦੀ ਹੈ?
ਦੇਖੋ, ਇਹਦੇ 'ਚ ਨਾ ਕੋਈ ਸੈੱਟ ਫੀਨੋਮੀਨਾ ਨਹੀਂ ਹੈ ਪੋਲਿਟਿਕਸ ਦੇ ਵਿੱਚ ਵੀ ਇਲੈਕਸ਼ਨ ਕਿਵੇਂ ਜਿੱਤੀ ਜਾਂਦੇ।
ਹੂੰ ਹੂੰ
ਜੇ ਸੈੱਟ ਕੋਈ ਇਹ ਫਾਰਮੂਲਾ ਹੋਵੇ ਤਾਂ ਉਹਨੂੰ ਅਡਾਪਟ ਕਰ ਲੈਣ, ਬੰਦਾ ਸੌਫਟਵੇਅਰ ਕ੍ਰੀਏਟ ਕਰ ਲੇ।
ਹੂੰ
ਤਾਂ ਇਹ ਕੋਈ ਸੈੱਟ ਫੀਨੋਮੀਨਾ ਨਹੀਂ ਹੈ ਕਿ ਪੈਸੇ ਨਾਲ ਜਾਂ ਤਾਕਤ ਨਾਲ ਜਾਂ ਪਾਵਰ ਨਾਲ।
ਹਾਂ
ਇਹ ਸਾਰੀਆਂ ਚੀਜ਼ਾਂ ਕਾਊਂਟ ਕਰਦੀਆਂ।
ਹੂੰ
ਬਾਕੀ ਮੌਕੇ ਦੇ ਹਾਲਾਤ ਕੈਸੇ ਬਣਦੇ ਹੈ, ਸਥਿਤੀਆਂ ਪ੍ਰਸਥਿਤੀਆਂ, ਚਾਰ ਪੰਜ ਦਿਨਾਂ ਚ ਇਲੈਕਸ਼ਨ ਦਾ ਟੋਟਲ ਸਿਨੈਰੀਓ ਚੇਂਜ ਹੋ ਜਾਂਦਾ ਹੈ।
ਹੂੰ ਬਿਲਕੁਲ।
ਸੋ ਮੈਨੂੰ ਲੱਗਦਾ ਕਿ ਕੋਈ ਸੈੱਟ ਫਿਨੋਮੀਨਾ ਨਹੀਂ ਹੈ। ਹਾਂ, ਮਨੀ, ਮਸਲ ਪਾਵਰ ਦਾ, ਤਾਕਤ ਦਾ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ, ਪਹਿਲਾਂ ਤਾਂ ਨਹੀਂ ਸੀ, ਕਾਫੀ ਵੱਡਾ ਰੋਲ ਹੋ ਗਿਆ।
ਹੂੰ ਹੂੰ ਹੂੰ
ਜਨਤਾ ਨੂੰ ਲੱਗਦਾ ਕਿ ਤੁਰੰਤ ਫਾਇਦਾ ਲੈ ਲਈਏ।
ਹੂੰ
ਅੱਜ ਕੱਲ੍ਹ ਲੋਕਾਂ ਨੂੰ ਨਾ ਤੁਰੰਤ ਫਾਇਦਾ ਲੈਣ ਦੀ ਵੀ ਬਹੁਤ ਆਦਤ ਪੈ ਗਈ ਹੈ, ਪਹਿਲਾਂ ਨਹੀਂ ਸੀ ਇਹ।
ਹੂੰ ਹੂੰ ਹਰ ਚੀਜ਼ ਫਾਸਟ ਹੈ।
ਲੋਕ ਵੇਟ ਨਹੀਂ ਕਰ ਸਕਦੇ। ਲੋਕ ਬੱਚੇ ਕਹਿੰਦੇ ਕਿ ਨਹੀਂ, ਯੈਸ ਯੈਸ ਯੈਸ, ਕਿ ਡਿਲੇ ਨਹੀਂ ਕਰ ਸਕਦੇ।
ਹੂੰ ਇਹ ਮੈਂ ਇਹ ਹੂੰ ਹੂੰ
ਤੁਸੀਂ ਘਰੇ ਵੀ ਬੱਚੇ ਦੇਖਿਆ ਹੋਣਾ, ਉਹ ਜਿੱਦ ਕਰਦੇ ਆ, ਨਹੀਂ ਪਹਿਲਾਂ ਬੱਚੇ ਨੂੰ ਕਹਿੰਦੇ, ਬੇਟਾ ਸਾਲ ਨੂੰ ਲੈ ਕੇ ਦੇਊਂਗਾ ਤੈਨੂੰ ਸਾਈਕਲ, ਉਹ ਕਹਿੰਦੇ ਨਹੀਂ, ਹੁਣੇ ਲੈ ਕੇ ਦੇਣਾ।
ਬਿਲਕੁਲ।
ਸੋ ਦਿਸ ਹੁਣੇ ਥਿੰਗ ਨਾ, ਇਹਨੇ ਥੋੜਾ ਜਿਹਾ ਕਾਫੀ ਨੁਕਸਾਨ ਕੀਤਾ ਹੈ।
ਹੂੰ ਇਹ ਮੈਂ ਸਵਾਲ ਇਸ ਕਰਕੇ ਪੁੱਛਿਆ ਕਿਉਂਕਿ ਅੱਜ ਜਿੰਨੇ ਆਪਾਂ ਪੁਰਾਣੀਆਂ ਇਲੈਕਸ਼ਨਸ ਦੇਖੀਆਂ ਆ, ਜਿੰਨੀ ਆਪਾਂ ਕਵਰ ਕੀਤੀਆਂ ਆ ਗਰਾਊਂਡ ਤੇ ਜਾ ਕੇ, ਹੁਣ ਉਹਦੇ ਵਿੱਚ ਇੱਕ ਚੀਜ਼ ਨਵੀਂ ਐਡ ਹੋਈ ਹੈ, ਏ ਆਈ ਟਰੋਲਿੰਗ, ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਹੋ ਰਹੀ ਹੈ, ਜਿਹੜਾ ਕਿ ਇੱਕ ਕਹਿ ਲਓ ਕਿ ਸੱਤਰ ਪਰਸੈਂਟ ਤਾਂ ਉਹਦਾ ਬੈਡ ਇਫੈਕਟ ਹੀ ਹੈ ਹਰ ਜਗ੍ਹਾ ਤੇ ਉਸ ਚੀਜ਼ ਦੇ ਲਈ।
ਵੈਸੇ ਹੀ ਏ ਆਈ ਟਰੋਲਿੰਗ ਕੀ ਮੀਡੀਆ ਤੇ social media is, I think ਇਹਦੇ ਤੇ ਨੱਬੇ ਪਰਸੈਂਟ ਤਾਂ ਬਹੁਤ ਕੰਟੈਂਟ ਹੈ ਜਿਹੜਾ ਉਹ ਗੰਦਾ ਆਉਂਦਾ ਹੈ।
ਹੂੰ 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 ਬਿਲਕੁਲ।
ਦਸ percent is useful content, because ਇਹਨੂੰ ਲੋਕ ਮਿਸਯੂਜ਼ ਬਹੁਤ ਕਰਨ ਲੱਗ ਪਏ।
ਹੂੰ ਹਾਂਜੀ।
ਮੈਂ ਤਾਂ ਕਹਿੰਦਾ ਇਹਦੇ ਵਾਸਤੇ ਵੀ ਰੂਲ ਰੈਗੂਲੇਸ਼ਨਸ ਹੋਣੇ ਚਾਹੀਦੇ ਹੈ।
ਹੂੰ
ਬੱਚੇ ਹੈ ਤੁਹਾਡੇ, ਸਾਰੀ ਦਿਹਾੜੀ ਇਹਦੇ ਤੇ ਹੈ, ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਹੈ, ਸਾਰੀ ਦਿਹਾੜੀ ਫੋਨ ਦੇਖ ਰਹੇ ਹੈ, and negative trolling, A I trolling is very bad.
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਇਹਦੇ ਵਾਸਤੇ ਕੁਝ ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ। ਤੁਸੀਂ ਬੰਦੇ ਦੀ ਇਮੇਜ ਹੀ ਸਾਰੀ ਉਡਾ ਦਿੰਦੇ ਹੋ।
ਹੂੰ ਬਿਲਕੁਲ, ਕਿਰਦਾਰ ਹੀ ਖਤਮ ਕਰ ਦਿੰਦੇ ਆ।
ਤੁਸੀਂ ਕਈ ਵਾਰੀ ਕੁਝ ਵੀ ਤੁਸੀਂ ਬਣਾ ਕੇ ਭੇਜ ਦਿੰਦੇ ਹੋ ਫੀਲਡ ਦੇ ਵਿੱਚ, that is not good thing.
ਹੂੰ ਹੂੰ ਹੂੰ
ਔਰ ਖਾਸ ਕਰਕੇ ਪੋਲੀਟੀਸ਼ੀਅਨ ਦੀ ਤਾਂ ਬਹੁਤ ਇੱਜ਼ਤ ਵਰਾਨ ਕਰਦੇ ਹੋ ਤੁਸੀਂ ਇਸ ਜਿਹੇ ਤੁਸੀਂ ਟਰੋਲਿੰਗ ਕਰਕੇ।
ਹੂੰ ਬਿਲਕੁਲ ਬਿਲਕੁਲ।
So I am against that, ਪਰ ਇਹਦੇ ਤੇ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ।
ਹੂੰ ਹੂੰ ਤੇ ਜੇ ਇੱਕ ਇੰਟਰਨੈਸ਼ਨਲ ਸਵਾਲ ਲਵਾਂ ਮੈਂ ਤੁਹਾਡੇ ਕੋਲ, ਜਿਵੇਂ ਬੰਗਲਾਦੇਸ਼ ਦੇ ਵਿੱਚ ਹੋਇਆ, ਨੇਪਾਲ ਦੇ ਵਿੱਚ ਹੋਇਆ ਤੇ ਉਸ ਤੋਂ ਬਾਅਦ ਜੋ ਲੱਦਾਖ ਦੇ ਵਿੱਚ ਹੋਇਆ, ਤੁਹਾਨੂੰ ਲੱਗਦਾ ਹੈ ਕਿ ਇਸ ਚੀਜ਼ਾਂ ਬਹੁਤ ਸਾਰੀਆਂ ਇਨਫਲੂਐਂਸ ਕਰ ਰਹੀਆਂ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਜਿਹੜੀ ਜਿਸ ਤਰ੍ਹਾਂ ਦੀ ਰਾਜਨੀਤੀ ਅੱਗੇ ਵੱਧ ਰਹੀ ਹੈ, ਜੇ ਆਪਾਂ ਨੈਸ਼ਨਲ ਦੀ ਗੱਲ ਕਰੀਏ, ਉਹ ਇਨਫਲੂਐਂਸ ਕਰਦੀਆਂ ਨੇ?
ਯੈਸ, ਇਨਫਲੂਐਂਸ ਤਾਂ ਹੁੰਦਾ ਹੀ ਹੈ, ਬੰਦਾ ਕਿਸੇ ਨਾ ਕਿਸੇ ਚੀਜ਼ ਤੋਂ ਇਨਫਲੂਐਂਸ ਹੁੰਦਾ।
ਹੂੰ
ਸੋ ਯਾ ਸਾਨੂੰ ਇਹਦੇ ਵਾਸਤੇ ਰਾਈਟ ਮੋਡ, because ਵਿਚਾਰੇ ਲੋਕ ਬਹੁਤ ਇਨਸਿਕਿਉਰ ਹੈਗੇ ਆ, ਉਹਨਾਂ 'ਚ ਪੇਸ਼ੈਂਸ ਘੱਟ ਗਈ ਹੈ, ਸੋ ਕਾਰੋਬਾਰ ਬੰਦ ਹੋ ਗਏ ਹੈ।
ਹੂੰ ਜੀ
ਜਿਵੇਂ ਕਿ ਇਸੇ ਕਰਕੇ ਕਾਂਗਰਸ ਨੇ ਮਨਰੇਗਾ ਲੈ ਕੇ ਆਂਦੀ, ਲੋਕ ਕੰਮ ਕਰਦੇ ਸੀ, ਆਪਦੇ ਕੰਮ ਤੇ ਲੱਗੇ ਹੈ।
ਹੂੰ ਹੂੰ
ਫੂਡ ਸਿਕਿਉਰਿਟੀ ਲੈ ਕੇ ਆਂਦਾ, ਉਹਦਾ ਰੀਜ਼ਨਿੰਗ ਇਹ ਸੀ ਕਿ ਲੋਕਾਂ ਨੂੰ ਲੱਗੇ ਕਿ ਸਰਕਾਰ ਸਾਡੇ ਬਾਰੇ ਸੋਚ ਰਹੀ ਹੈ।
ਹੂੰ ਬਿਲਕੁਲ।
ਆਰ ਟੀ ਆਈ ਲੈ ਕੇ ਆਂਦੀ। ਤੁਸੀਂ ਸਾਰੇ ਉਹਨਾਂ ਦੇ ਦਰਵਾਜ਼ੇ ਬੰਦ ਕਰ ਦਿਓਗੇ ਤਾਂ ਫਿਰ ਉਹਨਾਂ 'ਚ ਬਹੁਤ ਗੁੱਸਾ ਆਏਗਾ।
ਹੂੰ
ਸੋ I think ਇਹਦੇ ਤੇ ਬਿਲਕੁਲ ਮੁਕੰਮਲ ਸਰਕਾਰ ਨੂੰ ਵਿਚਾਰ ਕਰਨ ਦੀ ਲੋੜ ਹੈ, ਨਹੀਂ ਹਾਲਾਤ ਵਿਗੜ ਸਕਦੇ ਹੈ, ਇਨਫਲੂਐਂਸ ਲੋਕ ਹੋ ਸਕਦੇ ਆ, because ਲੋਕਾਂ ਦਾ ਲੋਕਾਂ ਕੋਲੇ ਕੋਈ ਚਾਰਾ ਨਹੀਂ ਹੈ।
ਹੂੰ ਹੂੰ
ਲੋਕਾਂ ਨੂੰ ਲੱਗਦਾ ਕਿ ਸਾਰੇ ਪੋਲੀਟੀਸ਼ੀਅਨ ਚੋਰ ਹੈ, ਸਾਰੇ ਪੋਲੀਟੀਸ਼ੀਅਨ, ਪੁਲਿਸ ਗੰਦੀ ਹੈ।
ਬਿਲਕੁਲ ਬਿਲਕੁਲ ਹੂੰ
ਸੋ ਇਹ ਇਮੇਜ ਬਣਦਾ ਜਾਂਦਾ, although this that's not true, sorry police ਗੰਦੀ ਨਹੀਂ ਹੈ, ਸਾਰੇ ਪੋਲੀਟੀਸ਼ੀਅਨ ਮਾੜੇ ਨਹੀਂ ਹੈ, ਬਟ ਪਰਸੈਂਟੇਜ ਉਹਨਾਂ ਦੇ ਬਾਰੇ ਵਿਚਾਰ ਦੀ ਜ਼ਿਆਦਾ ਵੱਧ ਗਈ ਹੈ।
ਹੂੰ ਹੂੰ
ਸੋ ਇਹਦੇ ਤੇ ਸਾਨੂੰ ਸਮੇਂ-ਸਮੇਂ ਸਿਰ ਕੰਮ ਕਰਨਾ ਪੈਣਾ ਹੈ, ਕੰਟਰੋਲ ਕਰਨਾ ਪੈਣਾ ਹੈ। ਗਰੀਬ ਤੇ ਅਮੀਰ ਦਾ ਅੰਤਰ ਵੱਧ ਗਿਆ ਹੈ ਬਹੁਤ ਜ਼ਿਆਦਾ।
ਹੂੰ
ਤੁਸੀਂ ਦੇਖੋ ਨਾ, ਅੱਸੀ ਕਰੋੜ ਲੋਕਾਂ ਦੀ ਕੋਲੇ ਜਿੰਨੀ ਜਾਇਦਾਦ ਹੈ, ਉਨੀ ਕੇਵਲ ਦੋ ਲੋਕਾਂ ਕੋਲੇ ਜਾਇਦਾਦ ਹੈ, ਅਡਾਨੀ ਐਂਡ ਅੰਬਾਨੀਜ਼।
ਬਿਲਕੁਲ ਬਿਲਕੁਲ
ਪੀਪਲ ਫੀਲ ਇਨਸਿਕਿਉਰ ਕਿ ਸਾਡਾ ਕੀ ਕਸੂਰ ਹੈ ਯਾਰ, ਸੋ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਹਾਂ।
ਹੂੰ
ਕਰੋਨਾ 'ਚ ਲੋਕਾਂ ਨੇ ਕਾਰੋਬਾਰ ਖੋਲ੍ਹੇ, ਉਹਨਾਂ ਨੇ ਸਾਰੀ ਫ੍ਰੀ ਕਰ ਲਈ ਆਪਦੀ ਰਿਲਾਇੰਸ ਨੇ।
ਹੂੰ ਜੀ
ਸੋ ਮੈਨੂੰ ਲੱਗਦਾ ਕਿ ਇਹ ਤਮਾਮ ਗੱਲਾਂ ਨਾਲ ਇਨਸਿਕਿਉਰਿਟੀ ਤਾਂ ਆਉਂਦੀ ਹੈ।
ਹੂੰ
ਲੋਕ ਇਹੋ ਜਿਹੀਆਂ ਗੱਲਾਂ ਜਿਹੜੀਆਂ ਹੋਈਆਂ ਘਟਨਾਕ੍ਰਮ, ਉਹਨਾਂ ਤੋਂ ਇਨਫਲੂਐਂਸ ਤਾਂ ਹੋ ਰਹੇ।
ਹੂੰ ਬਾਕੀ ਰਾਜਾ ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ ਸੀਗਾ ਕਿ ਜਿਹੜਾ ਰੁੱਸਿਆ ਹੋਊਗਾ ਮੈਂ ਨੰਗੇ ਪੈਰੀ ਵੀ ਜਾਊਂਗਾ, ਕੀ ਹੁਣ ਲੁਧਿਆਣੇ ਵਰਗੀ ਪਿਕਚਰ ਤਾਂ ਨਹੀਂ ਦੇਖਣ ਨੂੰ ਮਿਲੇਗੀ ਇੱਥੇ?
ਨਹੀਂ, ਤੁਸੀਂ ਦੇਖ ਲਓ, ਇਸ ਚੋਣ ਦਾ ਇਹੀ ਨੈਰੇਟਿਵ ਹੈ ਕਿ ਸਾਰੀ ਕਾਂਗਰਸ ਆ ਕੇ ਲੜ ਰਹੀ ਹੈ।
ਹੂੰ ਹੂੰ ਹੂੰ
ਪ੍ਰਤਾਪ ਸਿੰਘ ਬਾਜਵਾ, ਚੰਨੀ ਜੀ, ਸੁਖਜਿੰਦਰ ਰੰਧਾਵਾ, ਆਲ ਅਦਰ ਲੀਡਰਸ।
ਹੂੰ
ਤੁਸੀਂ ਮੈਨੂੰ ਦੱਸੋ ਵੀ ਆਹ ਲੀਡਰ ਨਹੀਂ ਆ ਰਿਹਾ।
ਆਸ਼ੂ ਜੀ ਦਾ ਨਾਮ ਨਹੀਂ ਲਿਆ ਤੁਸੀਂ?
ਆਸ਼ੂ ਜੀ ਵੀ ਆਏ।
ਇੱਕ ਦਿਨ ਹੀ ਆਏ ਮੈਨੂੰ ਤਾਂ ਲੱਗਿਆ ਜਦੋਂ ਤੁਸੀਂ ਨਾਮਜ਼ਦਗੀ ਵਾਲੇ ਦਿਨ।
ਬ੍ਰਦਰ, ਹੁਣ ਇਸ ਇਲੈਕਸ਼ਨ ਦੇ ਵਿੱਚ ਦੋ ਦਿਨ, ਇੱਕ ਦਿਨ, ਤਿੰਨ ਦਿਨ ਇਹੀ ਆਉਣਾ ਹੁੰਦਾ, ਇੱਕ ਨਾ ਆਉਣਾ।
ਹੂੰ ਹੂੰ
ਤੁਸੀਂ ਦੱਸੋ, ਸਾਡੀ ਕਿਤੇ ਲੜਾਈ ਨਹੀਂ।
ਹੂੰ
ਐਵਰੀਬਾਡੀ is, I think, ਸਭ ਨੂੰ ਗੱਲ ਇਹ ਸਮਝ ਆ ਰਹੀ ਹੈ ਵੀ ਰਾਜ ਆਏਗਾ ਤਾਂ ਫਿਰ ਸਭ ਕੁਝ ਹੋਏਗਾ, ਤੇ ਰਾਜ ਤਦ ਆਏਗਾ ਜੇ ਅਸੀਂ ਸਾਰੇ ਕਲੈਕਟਿਵ ਆਪਦੇ ਐਫਰਟਸ ਪਾਵਾਂਗੇ।
ਬਿਲਕੁਲ ਹੂੰ ਹੂੰ ਠੀਕ ਹੈ,
ਸੋ ਮੈਨੂੰ ਲੱਗਦਾ everybody is ready to put a collective efforts.
ਬਿਲਕੁਲ। ਸੋ ਸ਼ੁਕਰੀਆ ਰਾਜਾ ਸਾਹਿਬ ਇੰਨਾ ਸਮਾਂ ਦੇਣ ਲਈ। ਸੋ ਇਹ ਸਨ ਸਾਡੇ ਨਾਲ raja warring ਜੀ, ਜਿਨ੍ਹਾਂ ਨੇ ਤਰਨ ਤਾਰਨ ਦੀ ਇਲੈਕਸ਼ਨ ਨੂੰ ਲੈ ਕੇ ਕੱਲੀ ਕੱਲੀ ਗੱਲ ਕਲੀਅਰ ਕੀਤੀ ਹੈ।